ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੋਮਲ ਕਪੂਰ, ਤੁਸੀਂ ਦੇਖ ਰਹੇ ਹੋ ਚੈਨਲ ਪੰਜਾਬੀ। ਐਸਟਰੋਇਡਸ ਨੂੰ ਲੰਬੇ ਸਮੇਂ ਤੋਂ ਧਰਤੀ ਦੇ ਲਈ ਖਤਰਾ ਮੰਨਿਆ ਜਾਂਦਾ ਹੈ ਤੇ ਇਹ ਮੰਨਿਆ ਜਾਂਦਾ ਹੈ ਕਿ ਜੇਕਰ ਕੋਈ ਐਸਟਰੋਇਡ ਧਰਤੀ ਦੇ ਨਾਲ ਟਕਰਾਉਂਦਾ ਹੈ ਤਾਂ ਇਹ ਤਬਾਹੀ ਮਚਾ ਦੇਵੇਗਾ। ਇਹ ਵੀ ਧਾਰਨਾ ਹੈ ਕਿ ਇੱਕ ਵਾਰ ਇੱਕ ਐਸਟਰੋਇਡ ਧਰਤੀ ਦੇ ਨਾਲ ਟਕਰਾ ਗਿਆ ਸੀ, ਜਿਸ ਤੋਂ ਬਾਅਦ ਡਾਇਨਾਸੌਰ ਅਲੋਪ ਹੋ ਗਏ ਸਨ। ਵਿਗਿਆਨੀਆਂ ਨੇ ਕਈ ਵਾਰ ਧਰਤੀ ਦੇ ਨਾਲ ਕਿਸੇ ਐਸਟਰੋਇਡ ਦੇ ਟਕਰਾਉਣ ਦਾ ਡਰ ਜ਼ਾਹਰ ਕੀਤਾ ਹੈ, ਪਰ ਇਹ ਕਦੇ ਵੀ ਸੱਚ ਸਾਬਤ ਨਹੀਂ ਹੋਇਆ ਤੇ ਹੁਣ ਵਿਗਿਆਨੀਆਂ ਨੇ ਇੱਕ ਅਜਿਹਾ ਐਸਟਰੋਇਡ ਖੋਜਿਆ ਜੋ ਧਰਤੀ ਦੇ ਨਾਲ ਟਕਰਾ ਸਕਦਾ ਹੈ ਤੇ ਵਿਗਿਆਨੀਆਂ ਨੇ ਇਸ ਸੰਬੰਧੀ ਚੇਤਾਵਨੀ ਵੀ ਜਾਰੀ ਕੀਤੀ ਹੈ।
ਦੱਸ ਦਈਏ, ਵਿਗਿਆਨੀਆਂ ਨੇ ਇਸ ਐਸਟਰੋਇਡ ਦਾ ਨਾਮ 2024 YR4 ਰੱਖਿਆ ਹੈ, ਜੋ ਧਰਤੀ ਦੇ ਲਈ ਖਤਰਨਾਕ ਸਾਬਤ ਹੋ ਸਕਦਾ ਹੈ। ਇਸ ਐਸਟਰੋਇਡ ਨੂੰ ਪਹਿਲੀ ਵਾਰ 27 ਦਸੰਬਰ 2024 ਨੂੰ Asteroid Terrestrial Impact Last Alert System ਯਾਨੀ ਕਿ ATLAS ਦੁਆਰਾ ਦੇਖਿਆ ਗਿਆ ਸੀ। ਜਾਂਚ ਤੋਂ ਪਤਾ ਲੱਗਾ ਕਿ ਐਟਲਸ ਨੇ ਇਸ ਦੀ ਫੋਟੋ 2 ਦਿਨ ਪਹਿਲਾਂ ਹੀ ਲਈ ਸੀ। ਇਸ ਤੋਂ ਬਾਅਦ ਜਿਵੇਂ-ਜਿਵੇਂ ਇਸ ਬਾਰੇ ਹੋਰ ਜਾਣਕਾਰੀ ਉਪਲਬਧ ਹੋਈ, ਖਗੋਲ ਵਿਗਿਆਨੀ ਇਸ ਦੇ ਪੰਧ ਬਾਰੇ ਜਾਣਕਾਰੀ ਪ੍ਰਾਪਤ ਕਰਨ ਦੇ ਯੋਗ ਹੋ ਗਏ। ਇਸ ਤੋਂ ਬਾਅਦ ਉਹਨਾਂ ਨੇ ਚੇਤਾਵਨੀ ਦਿੱਤੀ ਕਿ ਇਸ ਐਸਟਰੋਇਡ ਦੇ ਧਰਤੀ ਦੇ ਨਾਲ ਟਕਰਾਉਣ ਦੀ ਵੀ ਸੰਭਾਵਨਾ ਹੈ। ਵਿਗਿਆਨੀਆਂ ਨੇ ਪੁਲਾੜ ਦੇ ਵਿੱਚ ਘੁੰਮ ਰਹੇ ਖਤਰਨਾਕ ਐਸਟਰੋਇਡਾਂ ਬਾਰੇ ਚੇਤਾਵਨੀ ਦਿੱਤੀ ਹੈ। ਉਹਨਾਂ ਦਾ ਕਹਿਣਾ ਹੈ ਕਿ ਐਸਟਰੋਇਡ 2024 YR4 ਧਰਤੀ ਦੇ ਲਈ ਖਤਰਾ ਪੈਦਾ ਕਰ ਸਕਦਾ ਹੈ। ਇਸ ਦੇ ਨਾਲ ਹੀ ਐਸਟਰੋਇਡ 2024 YR4 ਦੇ ਪੰਧ ਦਾ ਵਿਸ਼ਲੇਸ਼ਣ ਕਰਨ ਤੋਂ ਬਾਅਦ ਵਿਗਿਆਨੀਆਂ ਨੇ ਖੋਜ ਕੀਤੀ ਕਿ ਇਹ ਹਰ 8 ਸਾਲਾਂ ਦੇ ਵਿੱਚ ਇੱਕ ਵਾਰੀ ਧਰਤੀ ਦੇ ਬਹੁਤ ਨੇੜੇ ਤੋਂ ਲੰਘੇਗਾ। ਇਸ ਦੇ ਨਾਲ ਹੀ ਅਮਰੀਕੀ ਪੁਲਾੜ ਏਜੰਸੀ ਨਾਸਾ ਦੇ Center for Near Earth Object Studies ਯਾਨੀ ਕਿ CNEOS ਅਨੁਸਾਰ ਐਸਟਰੋਇਡ 2024 ਦਸੰਬਰ 2032 ਨੂੰ ਧਰਤੀ ਦੇ ਬਹੁਤ ਨੇੜੇ ਆਵੇਗਾ। ਉਸ ਸਮੇਂ ਇਹ ਧਰਤੀ ਲਗਭਗ 66,000 ਮੀਲ ਯਾਨੀ ਕਿ 1,06,200 ਕਿਲੋਮੀਟਰ ਦੂਰ ਹੋਵੇਗਾ। ਜੇਕਰ ਇਸ ਦੇ ਪੰਧ ਦੇ ਵਿੱਚ ਥੋੜ੍ਹਾ ਜਿਹਾ ਵੀ ਬਦਲਾਅ ਆਉਂਦਾ ਹੈ ਤਾਂ ਇਹ ਧਰਤੀ ਦੇ ਨਾਲ ਟਕਰਾ ਸਕਦਾ ਹੈ ਤੇ ਇਸ ਕਾਰਨ ਵਿਗਿਆਨੀਆਂ ਨੇ ਵੀ ਚੇਤਾਵਨੀ ਜਾਰੀ ਕੀਤੀ ਹੈ।
ਜ਼ਿਕਰਯੋਗ ਹੈ ਕਿ ਵਿਗਿਆਨੀਆਂ ਦੇ ਅਨੁਸਾਰ ਐਸਟਰੋਇਡ ਦੇ ਧਰਤੀ ਦੇ ਨਾਲ ਟਕਰਾਉਣ ਦੀ ਸੰਭਾਵਨਾ 83 ਦੇ ਵਿੱਚੋਂ 1% ਹੈ ਤੇ ਇਹ ਖਗੋਲ ਵਿਗਿਆਨਕ ਘਟਨਾਵਾਂ ਦੇ ਇਤਿਹਾਸ ਦੇ ਵਿੱਚ ਬਹੁਤ ਮਹੱਤਵਪੂਰਨ ਮੰਨਿਆ ਜਾਂਦਾ ਹੈ। ਇਸ ਕਾਰਨ ਐਸਟਰੋਇਡ 2024 YR4 ਬਾਈ ਯੂਰਪੀਅਨ ਸਪੇਸ ਏਜੰਸੀ ਦੀ ਪ੍ਰਭਾਵ ਜੋਖਮ ਸੂਚੀ ਤੇ ਨਾਮਾਂ ਦੀ ਜੋਖਮ ਸਾਰਣੀ ਤੇ ਸਿਖਰ ਪਹੁੰਚ ਗਿਆ। ਵਿਗਿਆਨੀਆਂ ਦੇ ਅਨੁਸਾਰ ਜੇਕਰ ਐਸਟਰੋਇਡ 2024 ਧਰਤੀ ਦੇ ਵਾਯੂਮੰਡਲ ਦੇ ਵਿੱਚ ਦਾਖਲ ਹੁੰਦਾ ਹੈ ਤਾਂ ਇਹ ਇੱਕ ਧਮਾਕਾ ਕਰ ਸਕਦਾ ਹੈ, ਜਿਸ ਦੇ ਨਾਲ ਧਰਤੀ ਉੱਤੇ ਭਾਰੀ ਤਬਾਹੀ ਵੀ ਹੋ ਸਕਦੀ ਹੈ। ਜੇਕਰ ਇਹ ਧਰਤੀ ਦੀ ਸਤ੍ਹਾ ਦੇ ਨਾਲ ਕਿਤੇ ਟਕਰਾ ਜਾਂਦਾ ਹੈ ਤਾਂ ਇੱਕ ਵੱਡਾ ਟੋਹਾ ਬਣ ਸਕਦਾ ਹੈ ਤੇ ਪੂਰੇ ਖੇਤਰ ਦੇ ਵਿੱਚ ਭੂਚਾਲ ਵਰਗੀ ਸਥਿਤੀ ਪੈਦਾ ਹੋ ਸਕਦੀ ਹੈ। Bureau report, channel Punjabi.